ਸਾਡੇ ਪੰਜਾਬੀ ਨੌਜਵਾਨ ਜਦੋਂ ਉਹ ਵਿਦੇਸ਼ੀ ਧਰਤੀ ਤੇ ਆਉਂਦੇ ਨੇ ਤਾਂ ਇਹ ਸੋਚ ਕੇ ਆਉਂਦੇ ਨੇ ਕਿ ਉਹ ਆਪਣੀ ਕਿਸਮਤ ਅਜ਼ਮਾਉਣਗੇ। ਇਸੇ ਤਰ੍ਹਾਂ ਹੀ ਸਿਰਫ 2 ਮਹੀਨੇ ਪਹਿਲਾਂ ਵਰਕ ਵੀਜ਼ਾ ਤੇ ਇੱਕ ਪੰਜਾਬੀ ਨੌਜਵਾਨ ਆਉਂਦਾ ਹੈ, ਖੂਬ ਮਿਹਨਤ ਕਰਦਾ ਹੈ, ਪਰ ਨਾਲ ਦੇ ਨਾਲ ਬਸ ਐਵੇਂ ਹੀ ਉਹ ਆਪਣੇ ਲਈ ਲਾਟਰੀ ਪਾ ਲੈਂਦਾ ਹੈ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਲਾਟਰੀ ਪਾਉਣ ਦੇ ਨਾਲ ਉਹਦੀ ਕਿਸਮਤ ਇੰਨੀ ਜ਼ਿਆਦਾ ਉਹਦਾ ਸਾਥ ਦੇਗੀ ਕਿ ਉਹ 1 ਮਿਲੀਅਨ ਦੀ ਲਾਟਰੀ ਜਿੱਤ ਜਾਏਗਾ। ਦੁਆਬੇ ਦਾ ਰਹਿਣ ਵਾਲਾ ਹੈ, ਬੜਾ ਹੀ ਸਧਾਰਨ ਤੇ ਮਿਡਲ ਕਲਾਸ ਫੈਮਿਲੀ ਦਾ ਮੁੰਡਾ, ਜਿਹੜਾ ਕਿ ਕਦੇ ਪੰਜਾਬ ਦੇ ਵਿੱਚ ਵੀ ਲਾਟਰੀ ਪਾਉਣ ਬਾਰੇ ਨਹੀਂ ਸੀ ਸੋਚਦਾ। ਅੱਜ ਉਹਨੇ ਨਿਊਜ਼ੀਲੈਂਡ ਦੇ ਵਿੱਚ ਲਾਟਰੀ ਪਾਈ ਤੇ ਵੇਖੋ, ਸਿੱਧਾ 1 ਮਿਲੀਅਨ ਦੀ ਲਾਟਰੀ ਨਿਕਲੀ ਹੈ। ਖੈਰ, ਇਹ ਆਕਲੈਂਡ ਦੇ ਤਾਕਾਨੀਨੀ ਦਾ ਰਹਿਣ ਵਾਲਾ ਪੰਜਾਬੀ ਨੌਜਵਾਨ, ਜਿਹਨੂੰ ਵਰਕ ਵੀਜ਼ਾ ਤੇ ਆਉਣ ਤੋਂ ਬਾਅਦ ਮੈਂ ਕਿਹਾ ਜੀ ਪੁੱਛੋ ਹੀ ਨਾ, ਰੱਬ ਨੇ ਛੱਪੜ ਫਾੜ ਕੇ ਦਿੱਤਾ ਹੈ। ਸਾਡੇ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ।